ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਚੱਲ ਰਹੀ ਹੈ। ਥਿੱਤੀ ਦੀ ਵਾਰ ਦੇ ਵਿੱਚ ਗੌੜੀ ਰਾਗ ਵਿੱਚ ਭਗਤ ਕਬੀਰ ਸਾਹਿਬ ਜੀ ਦੇ ਥਿੱਤੀ ਦੀ ਵਾਰ ਦੇ ਅਖੀਰਲੇ 5 ਸ਼ਲੋਕ ਹਨ। ਕੱਲ੍ਹ 10 ਸ਼ਲੋਕ ਸੰਪੂਰਨ ਹੋਏ ਸੀ। 344 ਅੰਗ ਤੇ ਭਗਤ ਜੀ ਦੇ ਇਹ ਬਾਣੀ ਸ਼ਲੋਕ ਸੁਭਾਏਮਾਨ ਹਨ। ਭਾਈ ਆਓ ਭਗਤ ਕਬੀਰ ਸਾਹਿਬ ਜੀ ਆਪਣੀ ਰਸਨਾ ਤੋਂ ਭਾਈ 11ਵਾਂ ਬੰਦ ਆਰੰਭ ਕਰਦੇ ਹਨ ਜੀ, ਬਚਨ ਕਰਦੇ ਹਨ। ਦਸਵੀਂ ਦਹ ਦਿਸ ਹੋਏ ਆਨੰਦ, ਛੁਟੈ ਭਰਮ ਮਿਲੈ ਗੋਬਿੰਦ। ਧੰਨ ਧੰਨ ਭਗਤ ਕਬੀਰ ਸਾਹਿਬ ਜੀਓ, ਆਪਣੀ ਰਸਨਾ ਤੋਂ ਦਵਾਦਸੀ, ਜਿਹਨੂੰ ਥਿੱਤ ਦਾ ਨਾਮ ਦਵਾਦਸੀ ਥਿੱਤ ਹੈ, ਦਸਵੀਂ ਥਿੱਤ ਕਿਹਾ ਜਾਂਦਾ ਹੈ। ਦਸਵੀਂ ਰਾਸ ਦੇ ਵਿੱਚ ਜਦੋਂ ਸੂਰਜ ਚੰਦਰਮਾ ਹੁੰਦੇ ਹਨ ਤਾਂ ਦਸਵੀਂ ਥਿੱਤ ਬਣਦੀ ਹੈ। ਤੇ ਸਾਧ ਸੰਗਤ ਦੀ ਇਸ ਦੁਆਰਾ ਭਗਤ ਕਬੀਰ ਸਾਹਿਬ ਜੀ ਸਾਨੂੰ ਸ਼ਬਦ ਦੀਆਂ ਪੰਕਤੀਆਂ ਵਿੱਚ ਬਚਨ ਕਰਦੇ ਹਨ, ਦਸਵੀਂ ਦਹ ਦਿਸ ਹੋਏ ਆਨੰਦ। ਭਗਤ ਜੀ ਕਹਿੰਦੇ ਜਿਵੇਂ ਦਸਵੀਂ ਵਾਲੇ ਦਿਨ 10 ਜਿਹੜਾ ਚੰਦਰਮਾ 10 ਉਹਦੀ ਬੰਦ ਜਿਹੜੀਆਂ ਕਿਰਨਾਂ ਹਨ ਉਹ ਸੰਪੂਰਨ ਹੁੰਦੀਆਂ ਹਨ, ਦਸਵੀਂ ਚ ਪਹੁੰਚਦਾ ਹੈ ਚੰਦਰਮਾ। ਇਸੇ ਤਰ੍ਹਾਂ ਹੀ ਭਗਤ ਜੀ ਕਹਿੰਦੇ, ਹੇ ਮਨੁੱਖ, ਹੇ ਭਗਤ ਜਨੋ, ਹੇ ਸਤ ਪਰਮੇਸ਼ਰ ਦੇ ਵਿੱਚ ਮਨ ਜਿਹੜਾ ਉਹ ਦਸਵੀਂ ਦੀ ਤਰ੍ਹਾਂ ਇੱਕ ਦਿਸ਼ਾ ਵੱਲ ਚੱਲਣਾ ਚਾਹੀਦਾ, ਮਨ ਉਹਦੇ ਚਰਨਾਂ ਵਿੱਚ ਅਰਪਣ ਹੋਣਾ ਚਾਹੀਦਾ, ਫਿਰ ਬ੍ਰਹਮਾਨੰਦ ਦੀ ਪ੍ਰਾਪਤੀ ਹੈ।
ਜਿਸ ਤਰ੍ਹਾਂ ਦਸਵੀਂ ਦੀਆਂ 10 ਬੰਦ ਸੰਪੂਰਨ ਹੁੰਦੇ ਹਨ, ਇਹ ਦਸਵੀਂ ਬਣਦੀ ਹੈ। ਇਸੇ ਤਰ੍ਹਾਂ ਹੀ ਭਗਤ ਜੀ ਕਹਿੰਦੇ, ਹੇ ਜਗਿਆਸੂ, ਹੇ ਭਗਤ ਜਨ, ਉਹਦੇ ਵਿੱਚ ਪਰਮਾਤਮਾ ਵਿੱਚ 10 ਦਿਸ਼ਾਂ ਦੇ ਵਿੱਚ ਜਿਹਦਾ ਵਾਸ ਹੈ ਪ੍ਰਭੂ ਦਾ, ਕਹਿੰਦੇ ਉਹ ਤੇਰੇ ਮਨ ਦੇ ਵਿੱਚ ਪ੍ਰਗਟ ਹੋ ਜਾਵੇ। ਛੁੱਟੇ ਬੰਧਨ ਮਿਲੈ ਗੋਬਿੰਦ, ਕਹਿੰਦੇ ਫਿਰ ਭਾਈ ਬੰਧਨਾਂ ਤੋਂ ਛੁੱਟ ਜਾਵੇਂਗਾ, ਬੰਧਨਾਂ ਤੋਂ ਛੁਟਕਾਰਾ ਮਿਲ ਜਾਵੇਗਾ, ਬੰਧਨਾਂ ਦੀ ਫਾਹੀ ਟੁੱਟ ਜਾਵੇਗੀ। ਮਿਲੈ ਗੋਬਿੰਦ, ਧਰਤੀ ਦਾ ਪਾਲਣਹਾਰਾ ਤੈਨੂੰ ਪ੍ਰਾਪਤ ਹੋ ਜਾਵੇਗਾ। ਜੋਤ ਸਰੂਪੀ ਤਤ ਅਨੂਪ। ਭਗਤ ਜੀ ਕਹਿੰਦੇ ਅੰਦਰ ਵਿੱਚ ਹਿਰਦੇ ਵਿੱਚ ਜਿਹੜੀ ਜੋਤ ਹੈ ਉਹ ਪ੍ਰਗਟ ਹੋ ਜਾਵੇਗੀ, ਜੋਤ ਸਰੂਪ ਜਿਹੜਾ ਪਰਮਾਤਮਾ ਦਾ, ਕਹਿੰਦੇ ਉਹਦੀ ਪ੍ਰਾਪਤੀ ਹੋ ਜਾਵੇਗੀ। ਜੋਤ ਸਰੂਪੀ ਤਤ ਅਨੂਪ, ਉਹ ਪਰਮਾਤਮਾ ਹਰੀ ਜਿਹੜਾ ਅਨੂਪ ਹੈ, ਜਿਹਦਾ ਕੋਈ ਪਾਰਾਵਾਰ ਨਹੀਂ ਹੈ, ਕਹਿੰਦੇ ਉਹਦੇ ਵਿੱਚ ਜਦੋਂ ਤੇਰੀ ਜੋਤ ਪਰਮਾਤਮਾ ਦੀ ਜੋਤ ਵਿੱਚ ਮਿਲੇਗੀ। ਅਮਲ ਨਾ ਮਲ ਨਾ ਸਹਿਨੇ ਧੂਪ। ਭਗਤ ਜੀ ਕਹਿੰਦੇ ਪਰਮਾਤਮਾ ਐਸਾ ਹੈ ਜਿਹੜਾ ਕਿ ਇਹ ਔਗਣ ਨਹੀਂ ਹਨ ਉਹਦੇ ਵਿੱਚ, ਛਾਂ ਧੁੱਪ ਦੀ ਤਰ੍ਹਾਂ, ਕਹਿੰਦੇ ਜਿਵੇਂ ਹਿਰਦੇ 'ਚ ਵਿਕਾਰਾਂ ਰੂਪੀ ਛਾਂ ਹੈ ਜਿਹਨੂੰ ਗਾੜਾ ਹਨੇਰਾ ਕਹਿੰਦੇ ਹਾਂ। ਕਹਿੰਦੇ ਮਨੁੱਖ ਦੇ ਹਿਰਦੇ ਵਿੱਚ ਜੀਵਾਂ ਦੇ ਕਹਿੰਦੇ ਮਲ ਹੈ, ਅੰਬਲ ਨਾ ਮਲ ਨਾ ਛਾਇਆ ਨਾ ਧੂਪ। ਭਗਤ ਜੀ ਕਹਿੰਦੇ ਅੰਦਰ ਜਿਹੜਾ ਗਾੜਾ ਅੰਧੇਰਾ ਹੈ ਔਗਣਾਂ ਦਾ, ਉਹ ਮਲ ਲਹਿ ਜਾਵੇਗੀ। ਤੇ ਕਹਿੰਦੇ ਅੰਦਰ ਸੂਰਜ ਦੀ ਤਰ੍ਹਾਂ ਜਿਵੇਂ ਚੰਦਰਮਾ ਦੀਆਂ ਕਿਰਨਾਂ ਵੱਧਦੀਆਂ ਹਨ, ਥਿੱਤਾਂ 'ਚ ਪਹੁੰਚਦੀਆਂ ਹਨ, ਕਹਿੰਦੇ ਇਸੇ ਤਰ੍ਹਾਂ ਕਹਿੰਦੇ ਤੇਰੇ ਹਿਰਦੇ ਵਿੱਚ ਸਹਿਜੇ ਸਹਿਜੇ ਕਹਿੰਦੇ ਉਹ ਪ੍ਰਕਾਸ਼ ਜਾਗ ਜਾਵੇਗਾ, ਉਹ ਚੰਦਰਮਾ ਦੀ ਤਰ੍ਹਾਂ ਇਹ ਸਹਿਜੇ ਸਹਿਜੇ ਵੱਧਦਾ ਜਾਵੇਗਾ। ਇਕਾਦਸ਼ੀ ਇੱਕ ਦਿਸ ਧਾਵੈ। ਅਗਲਾ ਬੰਦ 11ਵਾਂ ਭਗਤ ਜੀ ਆਰੰਭ ਕਰਦੇ ਹਨ ਥਿੱਤ ਦਾ, 11ਵੀਂ ਥਿੱਤ ਜਿਹਨੂੰ ਕਿਹਾ ਜਾਂਦਾ ਇਕਾਦਸ਼ੀ, ਜਿਹਨੂੰ ਕਹਿੰਦੇ ਆਪਾਂ ਇਕਾਦਸ਼ੀ ਵੀ ਕਈ ਲੋਕ ਮਨਾਉਂਦੇ ਹਨ ਕਿ ਅੱਜ ਇਕਾਦਸ਼ੀ ਹੈ, ਪੁੱਛਣ ਵੀ ਹੁੰਦੇ ਹਨ ਕਈ ਇਕਾਦਸ਼ੀ ਬਾਰੇ। ਇਕਾਦਸ਼ੀ ਦਾ ਭਾਵ ਹੁੰਦਾ ਕਿ 11ਵੀਂ ਥਿੱਤ ਵਿੱਚ ਜਦੋਂ ਚੰਦਰਮਾ ਪਹੁੰਚਦਾ, 11ਵਾਂ ਦਿਨ ਹੁੰਦਾ ਜਦੋਂ, ਇਹ ਸਾਧ ਸੰਗਤ ਜੀ ਉਹਨੂੰ ਇਕਾਦਸ਼ੀ ਕਿਹਾ ਜਾਂਦਾ। ਇਕਾਦਸ਼ੀ ਇੱਕ ਦਿਸ ਧਾਵੈ, ਕਹਿੰਦੇ ਜਿਵੇਂ ਇੱਕ ਦਿਸ਼ਾ ਵੱਲ ਵੱਧਦੀ ਹੈ ਇਕਾਦਸ਼ੀ, ਕਹਿੰਦੇ ਚੰਦਰਮਾ, ਤੋ ਜੂਨੀ ਸੰਕਟ ਬਹੁਰ ਨਾ ਆਵੈ। ਕਹਿੰਦੇ ਹੇ ਮਨੁੱਖ, ਹੇ ਪ੍ਰਾਨੀ, ਇਸ ਤਰ੍ਹਾਂ ਕਹਿੰਦੇ ਤੂੰ ਵੀ ਇੱਕੋ ਮਨ ਨੂੰ ਇੱਕ ਦਿਸ਼ਾ ਵੱਲ ਸਹਿਜੇ ਸਹਿਜੇ ਲੈ ਕੇ ਚੱਲ।
ਕਿਉਂਕਿ ਮਨ ਜਿਹੜਾ ਭਟਕਦਾ ਨਾ ਹਰ ਦਿਸ਼ਾ ਦੇ ਵਿੱਚ, ਕਹਿੰਦੇ ਉਹਨੂੰ ਪਰਮੇਸ਼ਰ ਦੇ ਨਾਮ ਦੇ ਨਾਲ ਉਹ ਸੱਚੇ ਇੱਕੋ ਮਾਲਕ ਦੇ ਵਿੱਚ ਇੱਕ ਦਿਸ਼ਾ ਵਿੱਚ ਲੀਨ ਕਰ। ਕਹਿੰਦੇ ਉਹਦੇ ਤੇ ਕੰਟਰੋਲ ਕਰਕੇ ਇੱਕੋ ਦਿਸ਼ਾ ਦੇ ਵਿੱਚ ਉਹਨੂੰ ਅਰਪਣ ਕਰ ਤੋ ਜੂਨੀ ਸੰਕਟ ਬਹੁੜ ਨਾ ਆਵੈ। ਕਹਿੰਦੇ ਫਿਰ ਜੂਨਾਂ ਤੋਂ ਤੇਰਾ ਬਚਾਅ ਹੋਏਗਾ। ਤੇਰੀ ਆਤਮਾ ਜਦੋਂ ਮਨ ਤੇਰਾ ਉਹਦੇ ਵਿੱਚ ਟਿਕ ਗਿਆ ਤੇ ਸੰਕਟ ਜੂਨਾਂ ਤੋਂ ਤੂੰ ਬਚ ਜਾਵੇਂਗਾ, ਫਿਰ ਬਹੁਰ ਜਨਮ ਨਹੀਂ ਧਾਰਨ ਕਰਨੇ ਪੈਣਗੇ। ਕਹਿੰਦੇ ਬਹੁਤ ਜੂਨਾਂ ਤੋਂ, ਮਾੜੀਆਂ ਜੂਨਾਂ ਤੋਂ ਤੇਰੀ ਆਤਮਾ ਦਾ ਬਚਾਅ ਹੋ ਜਾਵੇਗਾ, ਸੰਕਟ ਨਹੀਂ ਸਹਿਣੇ ਪੈਣਗੇ। ਸੀਤਲ ਨਿਰਮਲ ਭਇਆ ਸਰੀਰਾ, ਦੂਰ ਬਤਾਵਤ ਪਾਇਆ ਨੀਰਾ। ਕਹਿੰਦੇ ਜਿਹੜਾ ਅੰਦਰ ਜਦੋਂ ਠੰਡਾ ਹੋ ਜਾਂਦਾ, ਸੀਤਲ ਹੋ ਜਾਂਦਾ, ਇੱਕ ਹੁੰਦਾ ਕਿ ਜਲ ਬਾਹਰੋਂ, ਸਾਨੂੰ ਜਦੋਂ ਸਰੀਰ ਨੂੰ ਬਹੁਤੀ ਗਰਮੀ ਲੱਗਦੀ ਹੈ ਤਾਂ ਅਸੀਂ ਫਟਾਫਟ ਨਹਾਉਂਦੇ ਹਾਂ, ਇਸ਼ਨਾਨ ਕਰਦੇ ਹਾਂ, ਯਾਰ ਬਹੁਤੀ ਗਰਮੀ ਲੱਗ ਰਹੀ, ਅੱਗ ਪੈ ਰਹੀ ਹੈ, ਕਹਿੰਦੇ ਆ ਨਾ ਫਟਾਫਟ ਅਸੀਂ ਨਹਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਸਰੀਰ ਸੀਤਲ ਹੋ ਜਾਵੇ। ਕਹਿੰਦੇ ਅੰਦਰੋਂ ਵੀ ਇਸ ਤਰ੍ਹਾਂ ਔਗਣਾਂ ਦੀ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ ਉਹ ਸਤਾਉਂਦੀ ਹੈ। ਕਹਿੰਦੇ ਉੱਥੇ ਨਾਮ ਦਾ ਜਲ ਜਿਹੜਾ ਅੰਮ੍ਰਿਤ ਹੈ ਉਹਨੂੰ ਸੀਤਲ ਕਰਦਾ। ਕਹਿੰਦਾ ਫਿਰ ਭਗਤ ਜੀ ਕਹਿੰਦੇ ਭਾਈ ਤੇਰਾ ਮਨ ਨਿਰਮਲ ਹੋ ਜਾਵੇ, ਸੀਤਲ ਹੋ ਜਾਵੇ, ਇੱਕ ਰਸ ਇੱਕ ਮਿੱਕ ਉਹਦੇ ਚਰਨਾਂ ਦੇ ਵਿੱਚ ਜਦੋਂ ਟਿਕਦਾ, ਕਹਿੰਦੇ ਫਿਰ ਇਹਨੂੰ ਨਾਮ ਬਾਣੀ ਦੀ ਸੀਤਲਤਾ ਹੀ ਮਿਲਦੀ ਹੈ, ਨਿਰਮਲ ਹੁੰਦਾ ਮਨ। ਸੀਤਲ ਨਿਰਮਲ ਭਇਆ ਸਰੀਰਾ, ਦੋਵੇਂ ਪੱਖ ਨਿਰਮਲ ਹੁੰਦੇ ਹਨ, ਸਰੀਰ ਪੱਖੋਂ ਤੇ ਮਨ ਆਤਮਾ ਪੱਖੋਂ। ਮਨੁੱਖ ਨਿਰਮਲ, ਇੰਦਰੇ ਇੰਦਰੀਆਂ ਜਿਹੜੇ ਹਨ, ਨੌ ਘਰ ਹਨ ਜਿਹੜੇ ਖੁੱਲੇ ਸਰੀਰ ਦੇ ਦਵਾਰ, ਕਹਿੰਦੇ ਉਹ ਵੀ ਨਿਰਮਲ ਹੋ ਜਾਂਦੇ ਹਨ। ਮਨ ਜਿਹਬਾ ਨਿਰਮਲ ਹੋ ਜਾਂਦੀ ਹੈ, ਸੀਤਲਤਾਈ ਵਿੱਚ ਆ ਜਾਂਦੀ ਹੈ, ਉਹਦੀ ਭੜਕਣਾ ਜਿਹੜੀ ਹੈ ਉਹ ਮਿਟ ਜਾਂਦੀ ਹੈ। ਦੂਰ ਬਤਾਵਤ ਪਾਇਆ ਨੀਰਾ। ਕਹਿੰਦੇ ਪਹਿਲੋਂ ਲੋਕ ਜਿਹੜੇ ਸਨ ਦੂਰ ਦੱਸਦੇ ਸੀ, ਸਾਨੂੰ ਵੀ ਜਾਪਦਾ ਸੀ ਬੜਾ ਦੂਰ ਹੈ ਪ੍ਰਮਾਤਮਾ, ਉਹ ਰੱਬ, ਉਹ ਹਰੀ ਜਿਹੜਾ ਕਿਤੇ ਦਿਖਦਾ ਥੋੜਾ, ਬਹੁਤ ਦੂਰ ਹੈ। ਕਹਿੰਦੇ ਫਿਰ ਸੋਝੀ ਆ ਜਾਂਦੀ ਹੈ। ਭਗਤ ਜੀ ਕਹਿੰਦੇ ਜਦੋਂ ਮਨ ਹੀ ਸੀਤਲ ਹੋ ਗਿਆ, ਤਨ ਪੱਖੋਂ ਮਨ ਪੱਖੋਂ ਅਸੀਂ ਨਿਰਮਲ ਹੋ ਗਏ, ਫਿਰ ਦੂਰ ਨਹੀਂ ਜਾਪਦਾ। ਦੂਰ ਬਤਾਵਤ, ਜਿਨ੍ਹਾਂ ਜਿਹੜੇ ਦੂਰ ਦੱਸਦੇ ਸੀ, ਜਿਹੜੇ ਲੋਕ ਕਹਿੰਦੇ ਸੀ ਦੂਰ ਵਸਦਾ, ਕਹਿੰਦੇ ਫਿਰ ਆਪਣੇ ਆਪ ਹੀ ਪ੍ਰਗਟ ਹੋ ਜਾਵੇਗਾ, ਉਹ ਅੰਦਰ ਬੈਠਾ ਹੀ ਨਜ਼ਰ ਆਏਗਾ। ਕਹਿੰਦੇ ਫਿਰ ਉਹ ਅੰਦਰ ਬੈਠਾ ਹੀ ਨੇੜੇ ਦਿਸੇਗਾ, ਫਿਰ ਹਾਜ਼ਰ ਨਾਲ ਦਿਖੇਗਾ, ਫਿਰ ਐਂ ਜਾਪੇਗਾ ਹਰ ਸਰੀਰ ਵਿੱਚ ਉਹ ਦਿਖ ਰਿਹਾ, ਹਰ ਸਰੀਰ ਵਿੱਚ ਉਹਦੀ ਜੋਤ ਹੈ। ਫਿਰ ਵਿਕਾਰ ਹਉਮੈ ਜਿਹੜਾ ਲੜਾਈ ਝਗੜਾ ਉਹ ਖਤਮ ਹੋ ਜਾਵੇਗਾ, ਦਵੈਸ਼ ਜਿਹੜੀ ਹੈ ਈਰਖਾ ਮਨ ਦੀ ਲਹਿ ਜਾਵੇਗੀ। ਜਦੋਂ ਹਰ ਸਰੀਰ ਆਪਣੇ ਅੰਦਰ ਜਦੋਂ ਦਿਖੇਗਾ ਤਾਂ ਹੀ ਦੂਜਿਆਂ 'ਚ ਦਿਖਣਾ।
ਜਦੋਂ ਆਪਣੇ ਅੰਦਰ ਹੀ ਅੰਨ੍ਹਾਪਣ ਹੈ, ਦਿਖਦਾ ਨਹੀਂ, ਨਜ਼ਰ ਨਹੀਂ ਹੁੰਦਾ, ਦੂਰ ਜਾਪਦਾ, ਔਗਣ ਕਰਦੇ ਆ। ਜਦੋਂ ਨੇੜੇ ਅੰਦਰ ਨਾਲ ਬੈਠਾ ਦਿਖਿਆ, ਫਿਰ ਔਗਣ ਆਪਣੇ ਆਪ ਬੰਦ ਹੋ ਜਾਣੇ ਹਨ। ਫਿਰ ਬਾਹਰੋਂ ਵੀ ਲੋਕਾਂ ਵਿੱਚ ਈਰਖਾ ਜਿਹੜਾ ਰੋਗ ਹੈ ਨਾ, ਉਹ ਖਤਮ ਹੋ ਜਾਵੇਗਾ। ਈਰਖਾ ਦਵੈਸ਼ ਹਉਮੈ ਜਿਹੜੀ ਇਹ ਲਹਿ ਜਾਵੇਗੀ, ਫਿਰ ਉਹ ਹਾਜ਼ਰ ਹਰ ਵਿੱਚ ਦਿਖੇਗਾ। ਅਗਲਾ ਬੰਦ ਭਗਤ ਜੀ ਬਚਨ ਕਰਦੇ ਹਨ। ਬਾਰਸ ਵਾਰਾਂ ਉਗਵੈ ਸੂਰ, 12ਵੀਂ ਰਾਸ 12ਵੀਂ ਥਿਤ ਆਰੰਭ ਕਰਦੇ ਹਨ ਭਗਤ ਜੀ। ਬਾਰਸ ਬਾਰਹਿ ਉਗਵੈ ਸੂਰ, ਕਹਿੰਦੇ ਅਗਲੇ ਇੱਥੇ ਪੂਰਨ ਹੁੰਦਾ ਸੂਰਜ, ਚੰਦਰਮਾ ਜਿਹੜਾ 12ਵੀਂ ਰਾਸ ਚ ਪ੍ਰਗਟ ਹੁੰਦਾ, 12ਵਾਂ ਦਿਨ ਅਗਲਾ ਚੜ੍ਹਦਾ, ਅਗਲੀ ਰਾਤ ਆਉਂਦੀ ਹੈ 12ਵੀਂ। ਭਗਤ ਜੀ ਕਹਿੰਦੇ ਉਹਦੇ ਵਿੱਚ ਜਦੋਂ ਜਾਂਦਾ ਚੰਦਰਮਾ, ਐਨਸ ਬਾਜੇ ਅਨਹਦ ਤੂਰ, ਕਹਿੰਦੇ ਇਸੇ ਤਰ੍ਹਾਂ ਤੇਰਾ ਮਨ ਜਿਹੜਾ ਉਹ 12ਵੀਂ ਰਾਸ ਦੀ ਤਰ੍ਹਾਂ ਉਹਦੇ ਪ੍ਰਗਟ ਹੋ ਜਾਵੇ ਜਿਹੜਾ ਲੁਕਿਆ ਸੀ। ਜਿਵੇਂ ਚੰਦਰਮਾ ਲੁਕਿਆ ਹੁੰਦਾ ਪਹਿਲੋਂ, ਜਿਵੇਂ ਜਿਵੇਂ ਅੱਗੇ ਦਿਨ ਥਿੱਤਾਂ ਵੱਧਦੀਆਂ ਹਨ, ਪੂਰਨਮਾਸ਼ੀ ਦੇ ਨੇੜੇ ਜਾ ਕੇ ਪੂਰਾ ਹੁੰਦਾ, ਪੂਰਾ ਦਿਖਣ ਲੱਗ ਜਾਂਦਾ, ਉਹਦੀ ਜਿੰਨੀਆਂ ਕਿਰਨਾਂ ਹਨ ਪੂਰੀਆਂ ਹੋ ਜਾਂਦੀਆਂ ਹਨ। ਇਸੇ ਤਰ੍ਹਾਂ ਭਗਤ ਜੀ ਕਹਿੰਦੇ ਤੇਰਾ ਮਨ ਪੂਰਾ ਹੋ ਜਾਵੇ। ਕਹਿੰਦੇ 12ਵੀਂ ਰਾਤ ਆਰੰਭ ਕਰਦੇ ਹੋਏ ਐਨਸ ਵਾਜੇ ਅਨਹਦ ਤੂਰ, ਜਦੋਂ ਤੂੰ ਪੂਰਾ ਹੋ ਗਿਆ, ਭਗਤ ਜੀ ਕਹਿੰਦੇ ਫਿਰ ਬਾਹਰਲੇ ਵਾਜੇ ਵਜਾਉਣ ਦੀ ਲੋੜ ਨਹੀਂ। ਕਹਿੰਦੇ ਬਾਹਰੋਂ ਜਿੰਨਾ ਚਿਰ ਹੱਥਾਂ ਵਾਲੇ ਵਾਜੇ ਵਜਾਉਂਦੇ ਆ, ਬਾਹਰੋਂ ਜੋੜਨ ਦੀ ਕੋਸ਼ਿਸ਼ ਕਰਦੇ ਆ, ਫਿਰ ਅਨਹਦ ਵਾਜੇ ਅੰਦਰੋਂ ਵੱਜਦੇ ਹਨ, ਉਹ ਕਿਤੇ ਹੱਥ ਪਾਉਣ ਦੀ ਲੋੜ ਨਹੀਂ। ਉਹ ਪਰਮੇਸ਼ਰ ਟੱਲ ਹੋ ਜਾਂਦਾ ਜਦੋਂ ਉਹ ਅਨਹਦ ਵਾਜੇ ਦੀ ਧੁਨ ਜਿਹੜੀ ਆ ਇੰਦਰੀਆਂ ਵਿੱਚੋਂ ਹੀ ਪੈਦਾ ਹੁੰਦੀ ਹੈ, ਉਹ ਮਨ ਆਤਮਾ ਨੂੰ ਸੁਣਦੀ ਹੈ, ਬਾਹਰੋਂ ਨਹੀਂ ਸੁਣਦੀ। ਉਹ ਮਨ ਆਤਮਾ ਨੂੰ ਮਨੁੱਖ ਦੀ ਨੂੰ ਸੁਣਾਈ ਦਿੰਦੀ ਹੈ। ਉਹ ਬ੍ਰਹਮ ਆਨੰਦ ਪੈਦਾ ਹੁੰਦਾ ਹੈ, ਜਿਹਦੇ ਵਿੱਚ ਆਤਮਾ ਮਨ ਲੀਨ ਹੋ ਜਾਂਦਾ, ਫਿਰ ਉਹਦਾ ਦੁਨੀਆ ਨਾਲ ਕੋਈ ਰਿਸ਼ਤਾ ਨਹੀਂ ਹੈ। ਫਿਰ ਦੁਨੀਆ ਭਾਵੇਂ ਪੱਥਰ ਮਾਰੇ, ਮਾੜਾ ਬੋਲੇ, ਚੰਗਾ ਬੋਲੇ, ਸਮ ਬਿਰਤੀ ਪੈਦਾ ਹੋ ਜਾਂਦੀ ਹੈ। ਦੇਖਿਆ ਤੂੰ ਲੋਕ ਕਾ ਪਿਓ। ਭਗਤ ਜੀ ਕਹਿੰਦੇ ਫਿਰ ਤਿੰਨਾਂ ਲੋਕਾਂ ਦਾ ਪਿਓ ਦਿਸਦਾ, ਦੁਨੀਆ ਦਾ ਤਿੰਨ ਲੋਕ ਕਾ ਮਾਲਕ ਹਰੀ, ਦੇਖਿਆ ਤੀਹੂੰ ਲੋਕ ਕਾ ਪਿਓ। ਭਗਤ ਜੀ ਕਹਿੰਦੇ ਫਿਰ ਉਹ ਨਜ਼ਰ ਆਉਂਦਾ ਤਿੰਨਾਂ ਲੋਕਾਂ ਦਾ ਜਿਹੜਾ ਮਾਲਕ ਹੈ, ਤਰਲੋਕੀ ਕਹਿੰਦੇ ਹਨ ਜਿਹਨੂੰ, ਤਰਲੋਕ ਦਾ ਮਾਲਕ ਲੋਕੀ ਪਰਮੇਸ਼ਰ, ਤਿੰਨਾਂ ਲੋਕਾਂ ਵਿੱਚ ਜਿਹਦਾ ਵਾਸ ਹੈ, ਪ੍ਰਗਟ ਹੈ। ਭਗਤ ਜੀ ਕਹਿੰਦੇ ਉਹ ਤੇਰੇ ਵਿੱਚੋਂ ਹੀ ਦਿਖਾਈ ਦੇਵੇਗਾ। ਦੇਖਿਆ ਕਹਿੰਦੇ ਉਹਦਾ ਦਰਸ਼ਨ ਪਾ ਲਵੇਂਗਾ। ਚਰਜ ਭਇਆ ਜੀਤੈ ਜੀਉ, ਕਹਿੰਦੇ ਅਚਰਜ ਕੌਤਕ ਪੈਦਾ ਹੋ ਜਾਏਗਾ। ਫਿਰ ਅਚਰਜ ਹੈਰਾਨੀ ਜੋਗ ਪਰਮੇਸ਼ਰ ਜੀ ਨੂੰ ਲੱਭਣ ਵਾਸਤੇ ਜ਼ਿੰਦਗੀ ਲੰਘ ਗਈ। ਕਹਿੰਦੇ ਜੀਓ ਬੰਦੇ ਹਿਰਦੇ ਵਿੱਚ ਹੀ ਉਹਦਾ ਦਰਸ਼ਨ ਹੋ ਜਾਵੇਗਾ। ਅਗਲੀ ਰਾਤ ਭਗਤ ਜੀ 13ਵੀਂ ਆਰੰਭ ਕਰਦੇ ਹਨ। ਤੇਰਸ ਤੇਰਾ ਅਗਮ ਬਖਾਨ, ਅਰਧ ਉਰਧ ਵਿੱਚ ਸਮ ਪਛਾਣ। ਕਹਿੰਦੇ ਫਿਰ ਸਮ ਬਿਰਤੀ ਪਛਾਣ ਆ ਜਾਵੇਗੀ। 13ਵੇਂ ਦਿਨ ਅਗਮ, ਕਹਿੰਦੇ ਉਹ ਅਗੰਮ ਵੀ ਹੈ ਅਤੇ ਉੱਪਰ ਆਕਾਸ਼ ਵਿੱਚ ਵੀ ਹੈ। ਧਰਤੀ ਅਤੇ ਆਕਾਸ਼ ਵਿੱਚ ਉਹ ਦੋਵਾਂ ਜਗ੍ਹਾ ਤੇ ਇੱਕੋ ਸਮ ਹੈ। ਕਹਿੰਦੇ ਓਨਾ ਹੀ ਧਰਤੀ ਵਿੱਚ ਹੈ, ਓਨਾ ਹੀ ਆਕਾਸ਼ ਤੇ ਹੈ। 13ਵੀਂ ਰਾਤ ਦੇ ਵਿੱਚ ਭਗਤ ਜੀ ਬਚਨ ਕਰਦੇ ਹਨ। ਉਰਦ ਅਰਧ ਤੋਂ ਭਾਵ ਹੁੰਦਾ ਹੈ ਕਿ ਪਤਾਲ, ਅਰਧ ਪਤਾਲ ਉਰਧ ਆਕਾਸ਼, ਅਰਧ ਉਰਧ ਵਿੱਚ ਸਮ ਪਛਾਣ। ਕਹਿੰਦੇ ਫਿਰ ਅਰਧ ਤੇ ਆਕਾਸ਼ ਪਤਾਲ ਦੇ ਵਿੱਚ ਉਹ ਨਜ਼ਰ ਆਵੇਗਾ, ਵਿੱਚ ਸਮ ਪਛਾਣ, ਇੱਕੋ ਸਮ ਨਜ਼ਰ ਆਵੇਗਾ। ਪਤਾਲਾਂ ਦੇ ਵਿੱਚ ਵੀ, ਆਕਾਸ਼ਾਂ ਵਿੱਚ ਵੀ ਉਹਦਾ ਵਾਸ ਹੈ ਹਰੀ ਦਾ। ਨੀਚ ਊਚ ਨਹੀਂ ਮਾਨ ਅਪਮਾਨ, ਕਹਿੰਦੇ ਫਿਰ ਨੀਚ ਊਚ ਦਾ ਫਰਕ ਖਤਮ ਹੋ ਜਾਵੇਗਾ, ਕਿਉਂਕਿ ਓਨਾ ਚਿਰ ਹੀ ਨੀਚ ਊਚ ਦਾ ਫਰਕ ਹੈ ਜਿੰਨਾ ਚਿਰ ਸਮ ਬਿਰਤੀ ਨਹੀਂ, ਜਿੰਨਾ ਚਿਰ ਉਹ ਟਿਕਿਆ ਨਹੀਂ ਅੰਦਰ। ਜਦੋਂ ਟਿਕਾ ਆ ਗਿਆ ਫਿਰ ਸਮ ਬਿਰਤੀ ਪੈਦਾ ਹੁੰਦੀ ਹੈ। ਨੀਚ ਊਚ ਨਹੀਂ ਮਾਨ ਅਭਿਮਾਨ, ਕਹਿੰਦੇ ਇਹ ਸਭ ਕੁਝ ਖਤਮ ਹੋ ਜਾਂਦਾ। ਭਗਤ ਜੀ ਕਹਿੰਦੇ ਨਾ ਨੀਵਾਂਪਨ ਲੱਗਦਾ, ਨਾ ਉੱਚਾਪਨ ਲੱਗਦਾ ਕਿ ਮੈਂ ਬਹੁਤ ਉੱਚਾ ਵਾਂ, ਉੱਚੀ ਕੁਲ ਦਾ ਵਾਂ, ਮੇਰੇ ਕੋਲ ਉੱਚੇ ਗੁਣ ਹਨ। ਜੇ ਕੋਈ ਨੀਵਾਂ ਕਹਿੰਦਾ ਫਿਰ ਵੀ ਉਹਨੂੰ ਕੋਈ ਮਲੂਬ ਨਹੀਂ ਹੁੰਦਾ, ਦੁੱਖ ਪੈਦਾ ਨਹੀਂ ਹੁੰਦਾ। ਇਹਨੂੰ ਹਰਕ ਸੋਗ ਤੋਂ ਉੱਚਾ ਕਹਿੰਦੇ ਆ ਨਾ, ਹਰਕ ਸੁਰਕ ਤੋਂ ਰਹੇ ਨਿਆਰਾ, ਉਹ ਬਿਰਤੀ ਪੈਦਾ ਹੁੰਦੀ ਹੈ ਫਿਰ ਮਨੁੱਖ 'ਚ। ਨੀਚ ਵੀ ਕਹੀ ਜਾਏ, ਕੋਈ ਮਾੜਾ ਨੀਵਾਂ ਬੋਲੀ ਜਾਏ, ਨੀਵੇਂਪਨ ਵਾਲਿਆਂ ਨੇ ਨੀਵਾਂ ਬੋਲਣਾ, ਭਗਤ ਜੀ ਕਹਿੰਦੇ ਫਿਰ ਉਹਦਾ ਕੋਈ ਅਸਰ ਨਹੀਂ ਹੈ। ਕੋਈ ਬਹੁਤਾ ਉੱਚਾ ਕਹੀ ਜਾਏ ਕਿ ਬਹੁਤ ਸੂਝਵਾਨ ਹੈ, ਗਿਆਨਵਾਨ ਹੈ, ਭਗਤ ਹੈ, ਉਹਦਾ ਵੀ ਕੋਈ ਉਹਨੂੰ ਲਾਭ ਨਹੀਂ ਹੈ। ਫਿਰ ਨੀਚ ਊਚ ਬਿਰਤੀ ਨਹੀਂ, ਮਾਂ ਭਗਤ ਜੀ ਕਹਿੰਦੇ ਖਤਮ ਹੋ ਜਾਂਦੀ ਹੈ। ਮਾਨ ਕਰੀ ਜਾਏ ਬਹੁਤਾ ਕੋਈ, ਅਭਿਮਾਨ ਕਰੀ ਜਾਏ ਬਹੁਤਾ, ਕੋਈ ਮਾਨ ਦੀਆਂ ਗੱਲਾਂ ਆਖੀ ਜਾਵੇ ਕਿ ਮਾਨ ਕਰੇ, ਇੱਜ਼ਤ ਕਰੇ, ਉਹਦਾ ਵੀ ਕੋਈ ਅਸਰ ਨਹੀਂ ਹੈ। ਕਿ ਕੋਈ ਅਭਿਮਾਨ ਕਰਦਾ, ਮਾੜਾ ਬੋਲਦਾ, ਉਹਦਾ ਵੀ ਕੋਈ ਅਸਰ ਨਹੀਂ ਹੈ। ਕਿਤੇ ਹੈ ਸੀ ਕਬੀਰ ਸਾਹਿਬ ਜੀ, ਲੋਕਾਂ ਨੇ ਮਾਣ ਵੀ ਬਹੁਤ ਕੀਤਾ, ਲੋਕਾਂ ਨੇ ਅਭਿਮਾਨ ਵੀ ਕੀਤਾ, ਮਾੜਾ ਵੀ ਕਿਹਾ। ਗੁਰੂ ਨਾਨਕ ਮਹਾਰਾਜ ਜੀ ਆਏ, ਲੋਕਾਂ ਨੇ ਮਾਣ ਕੀਤਾ ਜਦੋਂ ਬਾਣੀ ਦਾ ਪ੍ਰਭਾਵ ਚੱਲਦਾ ਸੀ, ਤੇ ਜਦੋਂ ਉੱਥੇ ਲੋਕ ਐਸੇ ਵੀ ਹੁੰਦੇ ਸੀ ਜਿਹੜੇ ਅਭਿਮਾਨ ਵੀ ਕਰਦੇ ਸੀ, ਮਾੜਾ ਵੀ ਬੋਲਦੇ ਸੀ, ਪਰ ਸਮ ਬਿਰਤੀ ਸੀ, ਪਰਮੇਸ਼ਰ ਖੁਦ ਸਨ। ਉਹਨਾਂ ਨੇ ਇਸ ਚੀਜ਼ਾਂ ਦਾ ਉਹਨਾਂ ਤੇ ਪ੍ਰਭਾਵ ਨਹੀਂ। ਤੇ ਪ੍ਰਭਾਵ ਜਿਹੜੇ ਗੁਰਸਿੱਖ ਅੰਦਰ ਉਹਨੂੰ ਪ੍ਰਗਟ ਕਰਦੇ ਹਨ, ਭਗਤ ਜੀ ਕਹਿੰਦੇ ਉਹਨਾਂ ਵਿੱਚ ਵੀ ਇਹ ਬਿਰਤੀ ਬਣ ਜਾਂਦੀ ਹੈ, ਪਰਮੇਸ਼ਰ ਦਾ ਰੂਪ ਹੋ ਜਾਂਦੇ ਹਨ। ਊਚ ਨੀਚ ਕੋਈ ਉਹਨਾਂ ਤੇ ਪ੍ਰਭਾਵ ਨਹੀਂ, ਮਾਨ ਅਭਿਮਾਨ ਦਾ ਕੋਈ ਉਹਨਾਂ ਨੂੰ ਲੈਣ ਦੇਣ ਨਹੀਂ ਹੈ। ਵਿਆਪਕ ਰਾਮ ਸਗਲ ਸਮਾਨ, ਕਿਉਂ ਇੱਕੋ ਸਮ ਸਮਾਨ ਅੰਦਰ ਪ੍ਰਾਪਤ ਹੋ ਜਾਂਦਾ, ਵਿਆਪਕ ਹੋ ਜਾਂਦਾ, ਪ੍ਰਗਟ ਹੋ ਜਾਂਦਾ ਰਾਮ ਸਗਲ ਸਮਾਨ। ਕਹਿੰਦੇ ਸਾਰਿਆਂ ਵਿੱਚੋਂ ਇੱਕੋ ਸਮਾਨ ਦੇਖਦਿਆਂ ਨੂੰ। ਕਹਿੰਦੇ ਜੇ ਮਾੜਾ ਬੋਲਦਾ, ਇਹ ਵੀ ਇਹਦੀ ਮੱਤ ਹੈ, ਇਹਦੀ ਛੋਟੀ ਮੱਤ ਹੈ, ਮਾੜਾ ਬੋਲ ਰਿਹਾ, ਕੋਈ ਗੱਲ ਨਹੀਂ, ਪਰ ਅੰਦਰ ਤੇ ਉਹੀ ਟਿਕਿਆ ਹੋਇਆ, ਕਿਉਂਕਿ ਭਗਤਾਂ ਦੀ ਬਿਰਤੀ ਹੁੰਦੀ ਹੈ, ਉਹ ਸਾਰਿਆਂ ਵਿੱਚੋਂ ਦਰਸ਼ਨ ਪਾਉਂਦੇ ਹਨ। ਉਹ ਕਹਿੰਦੇ ਇਸ ਜੀਵ ਵਿੱਚ ਵੀ ਉਹ ਟਿਕਿਆ ਹੋਇਆ, ਉਹਦੇ ਹੁਕਮ ਅੰਦਰ ਇਹ ਬੋਲਦਾ, ਜੋ ਬੋਲਦਾ ਠੀਕ ਹੈ। ਤੇ ਸਮ ਬਿਰਤੀ ਕਰਕੇ ਰਾਮ ਸਗਲ ਸਮਾਨ, ਇੱਕੋ ਸਮਾਨ ਨਜ਼ਰ ਆਉਂਦਾ ਹੈ। ਅਗਲਾ ਚੌਥਾ ਪਦ 14ਵੀਂ ਰਾਸ ਭਗਤ ਜੀ ਆਰੰਭ ਕਰਦੇ ਹਨ। ਚੌਦਸ 14 ਲੋਕ ਮਝਾਰ, ਚੌਦਸ ਜਿਹੜੀ ਹੈ 14ਵਾਂ ਦਿਨ ਜਿਹੜਾ ਅਖੀਰਲਾ, ਭਗਤ ਜੀ ਕਹਿੰਦੇ ਪੂਰਨਮਾਸ਼ੀ, ਅੱਗੇ ਅਗਲੀ ਬੰਦ ਵਿੱਚ ਆਉਣਾ ਹੈ। 14ਵੀਂ ਰਾਸ ਪਰ ਅਖੀਰਲੀ ਪ੍ਰਗਟ ਹੁੰਦੀ ਹੈ। 14ਵੇਂ ਦਿਨ ਜਿਹਨੂੰ 14 ਕਹਿੰਦੇ ਆਪਾਂ, ਉਹਦੇ ਵਿੱਚ ਜਦੋਂ ਚੰਦਰਮਾ ਪਹੁੰਚਦਾ, ਤੀਨ ਲੋਕ ਸਮਝਾਰ, ਕਹਿੰਦੇ ਤਿੰਨਾਂ ਲੋਕਾਂ ਵਿੱਚ ਉਹ ਪਰਮੇਸ਼ਰ ਦਾ ਪ੍ਰਗਟ ਮਝਾਰ ਹੈ, ਪ੍ਰਗਟ ਹੈ। ਤੀਨ ਲੋਕ 14 ਚੌਦਸ 14 ਲੋਕ ਮਝਾਰ, ਕਹਿੰਦੇ ਰੋਮ ਰੋਮ ਮੈਂ ਬਸੇ ਮੁਰਾਰ। ਕਹਿੰਦੇ ਫਿਰ ਐਸੀ ਬਿਰਤੀ ਪੈਦਾ ਹੁੰਦੀ ਹੈ ਜਿਵੇਂ 14 ਲੋਕਾਂ ਵਿੱਚ ਉਹ ਵਸਦਾ, ਇਸੇ ਤਰ੍ਹਾਂ ਕਹਿੰਦੇ ਰੋਮ ਰੋਮ ਵਿੱਚ ਭਗਤਾਂ ਦੇ ਉਹ ਵਸ ਜਾਂਦਾ। ਰੋਮ ਰੋਮ ਮੈਂ ਵਸੇ ਮੁਰਾਰ, ਕਹਿੰਦੇ ਰੋਮ ਰੋਮ ਵਿੱਚ ਉਹਦਾ ਵਾਸ ਹੋ ਜਾਂਦਾ। ਸਤ ਸੰਤੋਖ ਕਾ ਧਰੋ ਧਿਆਨ, ਕਹਿੰਦੇ ਸਤ ਹਿਰਦੇ ਵਿੱਚ ਅਤੇ ਸੰਤੋਖ ਆ ਜਾਂਦਾ। ਜਿਹੜੇ ਮੰਗਦੇ ਆ ਨਾ ਵਾਰ-ਵਾਰ ਮੰਗਣਾ ਖਤਮ ਹੋ ਜਾਂਦਾ ਲੋਕਾਂ ਤੋਂ, ਫਿਰ ਉਹ ਪਰਮੇਸ਼ਰ ਤੋਂ ਹੀ ਮੰਗਦਾ ਗੁਰਮੁਖ। ਭਗਤ ਜਨ ਫਿਰ ਲੋਕਾਂ ਤੋਂ ਨਹੀਂ ਮੰਗਦਾ ਕਿ ਮੈਨੂੰ ਆਹ ਕੁਝ ਦਿਓ, ਮੈਨੂੰ ਆਹ ਪ੍ਰਾਪਤੀ ਹੋ ਜਾਵੇ। ਜੋ ਠਾਕਰ ਦਿੰਦਾ ਉਸ ਤੇ ਸੰਤੋਖ ਕਰਦਾ ਉਹ ਮਨੁੱਖ, ਜੋ ਠਾਕਰ ਬਖਸ਼ਦਾ ਉਹਦੇ ਤੇ ਉਹਨੂੰ ਸੰਤੋਖ ਆ ਜਾਂਦਾ। ਸਤ ਸੰਤੋਖਾ ਧਰੋ ਧਿਆਨ, ਭਗਤ ਜੀ ਕਹਿੰਦੇ ਉਹਦਾ ਧਿਆਨ ਜਿਹੜਾ ਹੈ ਉਹਦੇ ਚਰਨਾਂ ਵਿੱਚ ਟਿਕ ਜਾਂਦਾ, ਉਹਨੂੰ ਬਾਹਰਲਾ ਧਨ ਬਾਹਰਲੀਆਂ ਇੱਛਾਵਾਂ ਦਾ ਕੋਈ ਲੈਣ ਦੇਣ ਨਹੀਂ ਰਹਿੰਦਾ। ਕਥਨੀ ਕਥੀਏ ਬ੍ਰਹਮ ਗਿਆਨ, ਕਹਿੰਦੇ ਜੀ ਉਹ ਪਰਮੇਸ਼ਰ ਦੀ ਉਹ ਕਥ ਕਥਾ ਦੀ ਧਿਆਨ ਦਿੰਦਾ। ਭਗਤ ਜਨ ਜਿਹੜਾ ਉਹਦੀ ਕਥਨੀ ਕਰਦਾ, ਉਹਦਾ ਵਿਖਿਆਨ ਸੁਣਦਾ, ਉਹ ਪਰਮੇਸ਼ਰ ਦੇ ਬਚਨ, ਪਰਮੇਸ਼ਰ ਦੀ ਬਾਣੀ, ਪਰਮੇਸ਼ਰ ਦੇ ਭਗਤ ਉਹਨੂੰ ਚੰਗੇ ਲੱਗਦੇ ਹਨ। ਬ੍ਰਹਮ ਦਾ ਗਿਆਨ ਉਹਨੂੰ ਉਹਦੇ ਮਨ ਦੀ ਭੁੱਖ ਤਾਰਦਾ, ਉਹਦੀ ਬਿਰਤੀ ਐਸੀ ਹੋ ਜਾਂਦੀ। ਭਗਤ ਜੀ ਕਹਿੰਦੇ ਇਹ ਬਿਰਤੀ ਪੈਦਾ ਹੋ ਜਾਂਦੀ ਹੈ, ਸੰਤੋਖ ਆ ਜਾਂਦਾ, ਧਿਆਨ ਜੁੜ ਜਾਂਦਾ। ਕਹਿੰਦੇ ਜਦੋਂ ਪਰਮੇਸ਼ਰ ਹਿਰਦੇ ਵਿੱਚ ਪ੍ਰਕਾਸ਼ ਹੁੰਦਾ, ਅਗਲਾ ਅਖੀਰਲਾ ਬੰਦ ਭਗਤ ਜੀ ਆਰੰਭ ਕਰਦੇ ਹਨ। ਪੁੰਨੋ ਪੂਰਾ ਚੰਦ ਆਕਾਸ਼, ਪਸਰੈ ਕਲਾ ਸਹਿਜ ਪ੍ਰਗਾਸ। ਪੁੰਨਿਆ ਜਿਹੜੀ ਹੁੰਦੀ ਹੈ ਪੂਰਨਮਾਸ਼ੀ 15ਵਾਂ ਦਿਨ ਜਿਹੜਾ, ਉਦੋਂ ਚੰਦਰਮਾ ਪੂਰਾ ਹੁੰਦਾ, ਹਰ ਪਾਸੇ ਉਹਦਾ ਪ੍ਰਕਾਸ਼ ਹੋ ਜਾਂਦਾ। ਚੰਦਰਮਾ ਦੀਆਂ ਜਿਹੜੀਆਂ ਕਿਰਨਾਂ ਹਨ ਉਹ ਪ੍ਰਕਾਸ਼ ਹੁੰਦੀਆਂ 15ਵੇਂ ਦਿਨ। ਪੂਰਨਮਾਸ਼ੀ ਵਾਲੇ ਦਿਨ ਦੇਖੀਏ ਪੂਰਾ ਚੰਦਰਮਾ ਹੁੰਦਾ ਉਹ, ਕਿਉਂਕਿ ਪਹਿਲੋਂ ਅੱਧਾ ਬਾਹਰ ਹੁੰਦਾ, ਸਹਿਜੇ ਸਹਿਜੇ ਜਿਵੇਂ ਜਿਵੇਂ ਥਿੱਤ ਪੂਰੇ ਹੁੰਦੇ ਹਨ ਉਹ ਪੂਰਾ ਪ੍ਰਕਾਸ਼ ਹੁੰਦਾ। ਪੂਰਨਮਾਸ਼ੀ ਵਾਲੇ ਦਿਨ ਚੰਦਰਮਾ ਆਕਾਸ਼, ਭਗਤ ਜੀ ਕਹਿੰਦੇ ਆਕਾਸ਼ ਵਿੱਚ ਨਜ਼ਰ ਮਾਰੀਏ ਚੰਦਰਮਾ ਪੂਰੀਆਂ ਰਾਸਾਂ ਤੇ ਹੁੰਦਾ, ਪੂਰਾ ਪ੍ਰਗਟ ਹੁੰਦਾ, ਪ੍ਰਕਾਸ਼ ਹੋ ਜਾਂਦਾ। ਪਸਰਿਆ ਕਲਾ ਸਹਿਜ ਪ੍ਰਗਾਸ, ਸਾਰੀਆਂ ਕਲਾਂ ਦੇ ਵਿੱਚ ਉਹ ਪੂਰਾ ਹੁੰਦਾ ਚੰਦਰਮਾ। ਤਾਂ ਹੀ ਜਿਹੜੇ ਹਿੰਦੂ ਮਤ ਦੁਆਰਾ ਉਸ ਦਿਨ ਵਰਤ ਰੱਖੇ ਜਾਂਦੇ ਹਨ, ਬੀਬੀਆਂ ਰੱਖਦੀਆਂ ਕਿ ਪੂਰਾ ਚੰਦਰਮਾ ਜਿਹੜਾ ਕੁਝ ਮੰਗਾਂਗੇ ਪੁੰਨ ਲੱਗਦਾ, ਪੁੰਨ ਕਹਿੰਦੇ ਨੇ ਪੁੰਨ ਲੱਗਦਾ, ਇਸ ਕਰਕੇ ਵਰਤ ਰੱਖਿਆ ਜਾਂਦਾ। ਪਰ ਭਗਤ ਜੀ ਖੰਡਨ ਕਰਦੇ ਹਨ, ਕਹਿੰਦੇ ਉਹ ਜਿਵੇਂ ਚੰਦਰਮਾ ਜਿਹੜਾ ਪੂਰਾ ਕਲਾ ਵਿੱਚ ਸਹਿਜ ਵਿੱਚ ਆ ਜਾਂਦਾ, ਕਹਿੰਦੇ ਇਸੇ ਤਰ੍ਹਾਂ ਪਸਰਿਆ ਕਲਾ ਸਹਿਜ ਪ੍ਰਕਾਸ਼, ਕਹਿੰਦੇ ਸਾਰੇ ਪਾਸਿਓਂ ਗੁਰਮੁਖ ਪੂਰਾ ਹੋ ਜਾਂਦਾ, ਉਹਦੇ ਹਿਰਦੇ ਵਿੱਚ ਸਾਰੀਆਂ ਕਲਾਂ ਪ੍ਰਗਟ ਹੋ ਜਾਂਦੀਆਂ ਹਨ, ਫਿਰ ਉਹਦੇ ਵਿੱਚ ਕੋਈ ਭੇਦ ਨਹੀਂ ਰਹਿੰਦਾ। ਪਰਮਾਤਮਾ ਦੇ ਵਿੱਚ ਤੇ ਗੁਰਮੁਖ ਵਿੱਚ ਕੋਈ ਭੇਦ ਨਹੀਂ ਹੁੰਦਾ, ਉਹ ਹਰੀ ਦਾ ਰੂਪ ਪ੍ਰਾਪਤ ਕਰ ਲੈਂਦਾ, ਹਰੀ ਵਰਗਾ ਹੋ ਜਾਂਦਾ, ਕਿਉਂਕਿ ਉਹ ਸਾਰੇ ਅਵਗੁਣਾਂ ਨੂੰ ਨਾਸ ਕਰਕੇ ਆਤਮਾ ਨੂੰ ਉਹਦੇ ਵਿੱਚ ਲੀਨ ਕਰ ਲੈਂਦਾ। ਜੋਤੀ ਜੋਤ ਮਿਲੀ ਸੰਪੂਰਨ ਥੀਆ ਰਾਮ। ਜੋਤ ਵਿੱਚ ਜਦੋਂ ਜੋਤ ਮਿਲ ਜਾਂਦੀ ਹੈ, ਫਿਰ ਮਨੁੱਖ ਅਤੇ ਪਰਮਾਤਮਾ ਵਿੱਚ ਅੰਤਰ ਨਹੀਂ ਰਹਿੰਦਾ, ਭੇਦ ਨਹੀਂ ਰਹਿੰਦਾ। ਉਹਦੇ ਵਰਗੀ ਬਚਨ, ਉਹਦੇ ਵਰਗੀ ਸੁਰਤੀ, ਉਹਦੇ ਵਰਗੀ ਸਾਰਾ ਕੁਝ ਵਰਤ ਜਾਂਦਾ, ਉਹਦਾ ਵੈਰ ਵਿਰੋਧ ਖਤਮ ਹੋ ਜਾਂਦਾ। ਨਿਰਵੈਰ ਹੈ ਨਾ, ਆਪਾਂ ਭਗਤ ਜੀ ਸਤਿਗੁਰੂ ਜੀ ਬਚਨ ਕਰਦਿਆਂ ਨਾ ਉਹ ਨਿਰਵੈਰ ਹੈ, ਹਰੀ ਜਿਹੜਾ ਕਾਲ ਤੋਂ ਰਹਿਤ ਹੈ, ਉਸੇ ਤਰ੍ਹਾਂ ਉਹ ਮਨੁੱਖ ਹੋ ਜਾਂਦਾ, ਉਹਦਾ ਕਿਸੇ ਨਾਲ ਵੈਰ ਨਹੀਂ ਰਹਿੰਦਾ, ਉਹ ਕਾਲ ਤੋਂ ਰਹਿਤ ਉਹਦੀ ਆਤਮਾ ਹੋ ਜਾਂਦੀ ਹੈ, ਉਹਨੂੰ ਕੋਈ ਬਾਹਰਲੀਆਂ ਵਸਤੂਆਂ ਨਾਲ ਪ੍ਰੇਮ ਨਹੀਂ ਰਹਿੰਦਾ। ਆਦਿ ਤੋਂ ਅੰਤ ਤੱਕ ਜਿਵੇਂ ਉਹ ਸੰਪੂਰਨ ਹੈ। ਭਗਤ ਜੀ ਕਹਿੰਦੇ ਆਦਿ ਅੰਤ ਮਧ ਹੋਏ ਰਿਹਾ ਥਿਰ, ਕਹਿੰਦੇ ਉਹ ਹਰੀ ਜਿਹੜਾ ਜਿਵੇਂ ਆਦਿ ਤੋਂ ਅੰਤ ਤੱਕ ਥਿਰ ਹੈ, ਪ੍ਰਕਾਸ਼ਮਾਨ ਹੈ। ਆਦਿ ਅੰਤ ਮੰਨ ਕਹਿੰਦੇ ਆਦਿ ਜਦੋਂ ਯੁੱਗ ਪੈਦਾ ਨਹੀਂ ਸੀ ਹੋਏ, ਮੱਧ ਦੇ ਵਿੱਚ ਵੀ ਉਹ ਅੰਤ ਵਿੱਚ ਵੀ ਹੈ, ਮੱਧ ਵਿੱਚ ਵੀ ਉਹਦਾ ਪ੍ਰਕਾਸ਼ ਹੈ, ਹੁਣ ਹੈ ਉਹ ਜਦੋਂ ਅੰਤ ਹੋਣਾ ਦੁਨੀਆ ਦਾ ਉਸ ਵੇਲੇ ਵੀ ਉਹਨੇ ਸਥਿਰ ਰਹਿਣਾ। ਅਸੀਂ ਨਾਸ ਹੋ ਜਾਣਾ, ਸ੍ਰਿਸ਼ਟੀ ਨੇ ਨਾਸ ਹੋ ਜਾਣਾ, ਪਰ ਪ੍ਰਮਾਤਮਾ ਨਹੀਂ, ਉਹ ਸਦਾ ਹੀ ਸਥਿਰ ਹੈ, ਅਟਲ ਹੈ। ਸੁਖ ਸਾਗਰ ਮੈਂ ਰਵੇ ਕਬੀਰ। ਵੀਰ ਸਾਹਿਬ ਜੀ ਕਹਿੰਦੇ ਸੁੱਖਾਂ ਦਾ ਸਾਗਰ ਹੈ ਭਾਈ।
ਅਖੀਰਲੀ ਤੁਕ ਵਿੱਚ ਕਹਿੰਦੇ ਭਾਈ ਉਹ ਸੁੱਖਾਂ ਦਾ ਸਾਗਰ ਹੈ ਹਰੀ। ਕਹਿੰਦੇ ਅਸੀਂ ਉਹਦੇ ਸੁੱਖ ਸਾਗਰ ਵਿੱਚ, ਸਮੁੰਦਰ ਵਿੱਚ ਟੁੱਬੀ ਲਾ ਲਈ ਹੈ। ਕਹਿੰਦੇ ਅਸੀਂ ਤਾਂ ਉਸ ਦੇ ਸੁੱਖ ਸਾਗਰ ਵਿੱਚ ਟੁੱਬੀ ਲਾ ਚੁੱਕੇ ਹਾਂ, ਉਹਦੇ ਵਿੱਚੋਂ ਸਾਨੂੰ ਸੁੱਖ ਮਿਲਦਾ, ਆਨੰਦ ਮਿਲਦਾ। ਕਬੀਰ ਸਾਹਿਬ ਜੀ ਕਹਿੰਦੇ ਅਸੀਂ ਉਹਦੇ ਵਿੱਚ ਰਮ ਗਏ ਹਾਂ, ਇੱਕ ਹੋ ਗਏ ਹਾਂ ਹਰੀ ਦੇ ਵਿੱਚ, ਕਿਉਂਕਿ ਉਹਦਾ ਸਾਗਰ ਹੈ ਜਿਹੜਾ ਉਹ ਸੁੱਖ ਦਿੰਦਾ ਆਤਮਾ ਨੂੰ। ਕਹਿੰਦੇ ਉਹ ਸੰਸਾਰੀ ਦੁੱਖਾਂ ਦੇ ਸਾਗਰ ਚੋਂ ਬਾਹਰ ਕੱਢ ਕੇ ਨਾਮ ਦੇ ਜਲ ਦੇ ਵਿੱਚ, ਸਾਗਰ ਵਿੱਚ ਟੁੱਬੀ ਲਵਾ ਦਿੰਦਾ ਮਨੁੱਖ ਨੂੰ। ਇਹ ਸ਼ਬਦਾਂ ਦੀ ਵਿਚਾਰ ਹੈ। ਇੱਥੇ ਥਿੱਤੀ ਕੀ ਵਾਰ ਸੰਪੂਰਨ ਹੁੰਦੀ ਹੈ 16, ਇਹਦੇ ਬੰਦ 15 ਥਿੱਤਾਂ ਮੰਨੀਆਂ ਹਨ ਤੇ ਅੱਗੇ ਪੂਰਨਮਾਸ਼ੀ ਤੇ ਸਮਾਪਤੀ ਹੁੰਦੀ ਹੈ, ਅਗਲਾ ਫਿਰ ਬੰਦ ਸ਼ੁਰੂ ਹੁੰਦਾ। ਸਾਧ ਸੰਗਤ ਜੀਓ, ਅੱਗੇ ਭਗਤ ਕਬੀਰ ਸਾਹਿਬ ਜੀ ਗੌੜੀ ਰਾਗ ਦੀ ਵਾਰ ਆਰੰਭ ਕਰਨਗੇ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਜੀ। ਨੇਕਾਂ ਭੁੱਲਾਂ ਜਾਂਦੀਆਂ ਨੇ ਮਹਾਰਾਜ ਜੀ ਸੁਮੱਤ ਬਖਸ਼ ਲੈਣ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਭਾਈ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।